ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਇਹ ਦੇਖ ਲਓ ਜੀ ਤੁਸੀਂ, ਆਪਣਾ ਪੰਜਾਬੀ ਇਲਾਕਾ ਹੈਗਾ ਜੀ, ਇਹਨੂੰ ਦੇਸੀ ਇਲਾਕਾ ਆਪਾਂ ਕਹਿ ਸਕਦੇ ਹਾਂ, ਸੋਹੋ ਰੋਡ ਬਰਮਿੰਘਮ ਦਾ। ਇੱਥੇ ਤੁਸੀਂ ਜਦੋਂ ਘੁੰਮਦੇ ਹੋਗੇ ਤਾਂ ਤੁਹਾਨੂੰ ਸਾਰੇ ਤਕਰੀਬਨ ਪੰਜਾਬੀ ਮਿਲਣਗੇ। ਹੋਰ ਵੀ ਦੇਸ਼ਾਂ ਦੇ ਲੋਕ ਹੈਗੇ ਵੇ, ਲੇਕਿਨ ਮੇਨ ਮੈਜੋਰਟੀ ਇੱਥੇ ਆਪਣੇ ਪੰਜਾਬੀਆਂ ਦੀ ਹੈ। ਇੱਥੇ ਤੁਹਾਨੂੰ ਹਰ ਤਰ੍ਹਾਂ ਦਾ ਸਮਾਨ ਮਿਲ ਜਾਏਗਾ ਖਾਣ ਪੀਣ ਦਾ। ਭਟੂਰੇ ਖਾਣੇ ਹੋਣ, ਸਮੋਸੇ ਖਾਣੇ ਹੋਣ, ਪਕੌੜੇ ਖਾਣੇ ਹੋਣ, ਕੋਈ ਸਮਾਨ ਖਰੀਦਣਾ ਹੋਵੇ, ਲਹਿੰਗਾ ਲਓ, ਸਾੜੀਆਂ ਲਓ, ਸੂਟ ਲਓ, ਪੱਗਾਂ ਲਓ, ਯਾਨੀ ਕਿ ਹਰ ਚੀਜ਼ ਤੁਹਾਨੂੰ ਇੱਥੇ ਮਿਲ ਜਾਏਗੀ। ਜੇ ਕੋਈ ਪੰਗਾ ਪੈ ਜਾਵੇ ਤਾਂ ਵਕੀਲ ਵੀ ਆਪਣੇ ਇੱਥੇ ਦੇਸੀ ਮਿਲ ਜਾਣਗੇ। ਕੋਈ ਇਮੀਗ੍ਰੇਸ਼ਨ ਦਾ, ਕੋਈ ਐਕਸੀਡੈਂਟ ਦਾ, ਯਾਨੀ ਕਿ ਕਿਸੇ ਵੀ ਕਿਸਮ ਦੀ ਕੋਈ ਸਮੱਸਿਆ ਤੁਹਾਨੂੰ ਨਜ਼ਰ ਆਵੇ ਤਾਂ ਇੱਥੇ ਆਪਣੇ ਪੰਜਾਬੀ ਭਾਈਚਾਰਾ ਹੈਗਾ, ਉਹ ਤੁਹਾਡੀ ਹੈਲਪ ਕਰ ਦਿੰਦਾ। ਫੀਸ ਤਾਂ ਖੈਰ ਉਹਨੇ ਲੈਣੀ ਲੈਣੀ ਹੈ, ਕਿਉਂਕਿ ਪੜ੍ਹਾਈਆਂ ਕੀਤੀਆਂ ਅਗਲੇ ਨੇ। ਇਹ ਤਾਂ ਹੈ ਨਹੀਂ ਵੀ ਫਰੀ ਸੇਵਾ ਕਰ ਦੇਣਗੇ, ਲੇਕਿਨ ਤੁਹਾਨੂੰ ਸੁਜੈਸ਼ਨ ਦੇ ਦਿੰਦੇ ਵੇ, ਥੋੜ੍ਹਾ ਤਰੀਕਾ ਦੱਸ ਦਿੰਦੇ ਵੇ। ਬਾਕੀ ਅੱਜ ਕੱਲ੍ਹ ਪੁਰਾਣੀਆਂ ਗੱਲਾਂ ਨਹੀਂ ਰਹਿ ਗਈਆਂ। ਇੱਥੇ ਸਖਤੀ ਦੋਸਤੋ ਹੋ ਗਈ ਬਹੁਤ ਜ਼ਿਆਦਾ। ਕਾਫੀ ਬੰਦੇ ਨੂੰ ਡਿਪੋਰਟ ਕਰਤਾ ਜਦੋਂ ਦੀ ਨਵੀਂ ਸਰਕਾਰ ਆਈ ਹੈ। ਜਿਹੜੇ ਤਾਂ ਇੱਥੇ ਚੋਰੀ ਛੁਪੇ ਰਹਿੰਦੇ ਸੀ, ਉਹ ਤਾਂ ਅੱਜ ਕੱਲ੍ਹ ਇੱਥੋਂ ਇੱਧਰ ਉੱਧਰ ਜਾ ਰਹੇ ਵੇ ਕਿਤੇ। ਉਹਨਾਂ ਨੂੰ ਪਤਾ ਲੱਗ ਗਿਆ ਵੀ ਇੱਥੇ PR ਮਿਲਣੀ ਬੜੀ ਮੁਸ਼ਕਿਲ ਹੈਗੀ ਹੈ। ਹਾਂ, ਇੱਕ ਗੱਲ ਹੋਰ ਹੈ, ਇੰਗਲੈਂਡ ਦਾ ਨਾ ਉਹੀ ਬੰਦਾ ਤਾਰੀਫ ਕਰਦਾ ਜਿਹੜਾ ਇੱਥੇ ਫਰੀ ਪਹੁੰਚਿਆ, ਯਾਨੀ ਕਿ ਵਿਆਹ ਕਰਾ ਕੇ ਆਇਆ ਅਤੇ ਪੈਸਾ ਕੋਈ ਨਹੀਂ ਲੱਗਾ। ਜਿਹੜਾ ਬੰਦਾ ਇੱਥੇ 20-25 ਲੱਖ ਰੁਪਏ ਲਾ ਕੇ ਆਇਆ ਨਾ ਅਤੇ ਕੰਮ ਨਹੀਂ ਬਣਿਆ, ਤਾਂ ਉਹ ਕਦੀ ਇੰਗਲੈਂਡ ਦੀ ਤਾਰੀਫ ਨਹੀਂ ਕਰੇਗਾ ਜੀ। ਇਹ ਖਾਸ ਖਿਆਲ ਰੱਖਣਾ। ਉੱਥੇ ਲੋਕਾਂ ਨੇ ਨਾ ਵਹਿਮ ਪਾਲੇ ਹੋਏ ਵੀ ਇੰਗਲੈਂਡ ਬੜੀ ਜਾ ਕੇ ਐਸ਼ ਕਰਦੇ ਪਏ ਬੰਦੇ। ਇਹ ਤੁਸੀਂ ਵੇਖ ਲਓ, ਇੱਥੇ ਆਹ ਸਟਾਲ ਲੱਗੇ ਜੇ, ਇਹ ਸਭ ਪੰਜਾਬੀ ਜੇ। ਰੋਡ 'ਤੇ ਖਲੋ ਕੇ ਕੋਈ ਸਬਜ਼ੀ ਵੇਚ ਰਿਹਾ, ਕੋਈ ਕੱਪੜੇ ਵੇਚ ਰਿਹਾ ਬੱਚਿਆਂ ਦੇ। ਕੰਮ ਕਰਨਾ ਕੋਈ ਮਾੜਾ ਨਹੀਂ ਹੁੰਦਾ, ਲੇਕਿਨ ਇੱਥੇ ਮਿਹਨਤ ਕਰਨੀ ਪੈਂਦੀ ਹੈ। ਜਦੋਂ ਮੀਂਹ ਕਣੀ ਆ ਜਾਂਦਾ ਤਾਂ ਸਾਰਾ ਸਮਾਨ ਚੁੱਕਣਾ ਪੈਂਦਾ। ਇੰਡੀਆ ਲੋਕ ਇਹੋ ਸੋਚਦੇ ਵੀ ਇੰਗਲੈਂਡ ਪਤਾ ਨਹੀਂ ਜਾ ਕੇ ਦਰਖਤਾਂ ਨਾਲ ਪੌਂਡ ਲੱਗੇ, ਜਾਂਦਿਆਂ ਲਾਉਣੇ ਸ਼ੁਰੂ ਕਰ ਦੇਣੇ ਵੇ। ਜਿਹੜੇ ਇੱਥੇ ਬੰਦੇ ਆਏ ਵੇ ਨਾ, ਉਹਨਾਂ ਨੂੰ ਪੁੱਛੋ ਵੀ ਕਿਵੇਂ ਪੈਸਾ ਕਮਾਇਆ ਜਾਂਦਾ। ਇਹ ਠੀਕ ਹੈ, ਜਿਹੜੇ ਲੋਕ ਪੁਰਾਣੇ ਆਏ ਸੀ ਉਹਨਾਂ ਨੇ ਵੀ ਸਟਰਗਲ ਤਾਂ ਉਹਨਾਂ ਵੀ ਕੀਤੀ ਹੈ, ਲੇਕਿਨ ਉਹਨਾਂ ਦੀ ਸੈਟਿੰਗ ਹੋ ਗਈ ਹੋਈ ਹੈ। ਉਹਨਾਂ ਆਪਣੀ ਪ੍ਰਾਪਰਟੀ ਬਣਾਈ ਹੈ, ਦੁਕਾਨਾਂ ਲਾਈਆਂ, ਰੈਸਟੋਰੈਂਟ ਖੋਲ੍ਹੇ ਵੇ। ਜਿੰਨਾ ਚੰਗੀ ਪੜ੍ਹਾਈ ਕੀਤੀ, ਉਹ ਚੰਗੇ ਆਫਿਸ 'ਚ ਲੱਗੇ ਵੇ, ਅੱਛੀ ਕਮਾਈ ਕਰ ਰਹੇ ਵੇ। ਲੇਕਿਨ ਉਹ ਪੁਰਾਣੀਆਂ ਗੱਲਾਂ ਅੱਜ ਕੱਲ੍ਹ ਨਹੀਂ ਰਹਿ ਗਈਆਂ। ਇਹ ਤਾਂ ਪਿੱਛੇ 2-3 ਸਾਲਾਂ 'ਚ ਨਾ ਇੱਥੇ ਸਟੂਡੈਂਟਾਂ ਦਾ ਕਿਸਮ ਦਾ ਹੜ੍ਹ ਆਇਆ ਹੋਇਆ ਸੀ। ਜਿੱਧਰ ਜਾਓ ਤੁਹਾਨੂੰ ਸਟੂਡੈਂਟ ਸਟੂਡੈਂਟ ਨਜ਼ਰ ਆਉਂਦੇ ਸੀ, ਕੁੜੀਆਂ ਮੁੰਡੇ। ਹੁਣ ਤੁਸੀਂ ਵੇਖ ਲਓ, ਇਹ ਸ਼ਹਿਰ ਖਾਲੀ ਹੋਏ ਵੇ। ਇੱਥੇ ਕੋਈ ਤੁਹਾਨੂੰ ਨਵਾਂ ਬੰਦਾ ਨਹੀਂ ਸਟੂਡੈਂਟ ਨਜ਼ਰ ਆਉਂਦਾ, ਕਿਉਂਕਿ ਪਤਾ ਲੱਗ ਗਿਆ ਵੀ ਇੱਥੇ ਕੋਈ ਪੈਰ ਨਹੀਂ ਲੱਗਣੇ ਅਤੇ ਦੇਸੀ ਬੰਦੇ ਉੱਥੇ ਜਾਂਦੇ ਵੀ ਜਿੱਥੇ ਪੈਰ ਲੱਗਣੇ ਹੋਣ। ਪਹਿਲਾਂ ਪਹਿਲਾਂ ਚੋਰੀ ਲੋਕੀ ਰਹਿ ਕੇ ਵੀ ਨਾ ਅਤੇ ਕਹਿੰਦੇ ਚਲੋ ਕਮਾਈ ਕਰ ਲਾਂਗੇ, ਲੇਕਿਨ ਅੱਜ ਕੱਲ੍ਹ ਕੋਈ ਰਿਸਕ ਨਹੀਂ ਲੈ ਰਿਹਾ। ਅੱਜ ਕੱਲ੍ਹ ਲੋਕਾਂ ਨੇ ਨਾ ਕੋਈ ਫਿਨਲੈਂਡ ਜਾ ਰਿਹਾ, ਕੋਈ ਸਪੇਨ ਜਾ ਰਿਹਾ ਹੈ, ਕਿਉਂਕਿ ਸਪੇਨ 'ਚ ਅੱਜ ਕੱਲ੍ਹ ਬਹੁਤ ਜ਼ਿਆਦਾ ਚਾਂਸ ਹੈਗੇ ਵੇ। 2 ਸਾਲ ਬਾਅਦ ਤਕਰੀਬਨ ਪੇਪਰ ਬਣਨੇ ਸ਼ੁਰੂ ਹੋ ਜਾਂਦੇ ਵੇ। ਇਸ ਕਰਕੇ ਲੋਕਾਂ ਨੇ ਅੱਜ ਕੱਲ੍ਹ ਰੁੱਖ ਕੀਤਾ ਹੈ ਸਪੇਨ ਦਾ। ਸ਼ੈਂਗਨ ਵੀਜ਼ਾ ਲਗਵਾ ਕੇ ਅਤੇ ਸਪੇਨ ਆ ਰਹੇ ਵੇ। ਕਈ ਸਟੱਡੀ ਵੀਜ਼ੇ 'ਤੇ ਆ ਰਹੇ ਵੇ, ਕਈ ਵੈਸੇ ਆ ਰਹੇ ਵੇ, ਲੇਕਿਨ ਉੱਥੇ ਹੈਗਾ ਤਕਰੀਬਨ ਕੰਮ ਬਣ ਜਾਂਦਾ, ਜਿਵੇਂ ਪੁਰਤਗਾਲ 'ਚ ਪੇਪਰ ਬਣ ਜਾਂਦੇ ਸੀ। ਬਾਕੀ ਅੱਗੇ ਫਿਊਚਰ ਕਿਸੇ ਨੂੰ ਕੁਛ ਨਹੀਂ ਪਤਾ ਕੀ ਹੋਣਾ, ਕਿਉਂਕਿ ਸਰਕਾਰਾਂ ਹੈਗੀਆਂ, ਜਦੋਂ ਦਿਲ ਕਰਦਾ ਵੀਜ਼ੇ ਖੋਲ੍ਹ ਦਿੰਦੀਆਂ, ਜਦੋਂ ਦਿਲ ਕਰਦਾ ਵੀਜ਼ੇ ਬੰਦ ਕਰ ਦਿੰਦੀਆਂ। ਹੁਣ ਪੁਰਤਗਾਲ ਨੇ ਤਕਰੀਬਨ ਬਿਲਕੁਲ ਬੰਦ ਕਰਤੇ ਅਤੇ ਉੱਥੇ ਆਦਮੀ ਕੀ ਕਰ ਸਕਦਾ? ਪਹਿਲਾਂ ਲੋਕਾਂ ਨੇ ਬੜਾ ਫਾਇਦਾ ਉਠਾਇਆ, ਪੁਰਤਗਾਲ ਦਾ ਪਾਸਪੋਰਟ ਲਿਆ ਅਤੇ ਦੂਸਰੇ ਮੁਲਕ 'ਚ ਉਡਾਰੀ ਮਾਰ ਗਏ ਸੀ। ਅੱਜ ਕੱਲ੍ਹ ਉਹ ਚੱਕਰ ਹੋ ਗਿਆ ਦੋਸਤੋ ਖਤਮ। ਹਾਂ, ਤੁਸੀਂ ਸਟੱਡੀ ਕਰਨ ਆ ਸਕਦੇ ਹੋ, ਬਿਜ਼ਨਸ ਵੀਜ਼ਾ ਲੈ ਸਕਦੇ ਹੋ। ਜਿੰਨਾ ਕੋਲ ਚਾਰ ਪੈਸੇ ਹੈਗੇ ਨਾ ਟਿਕਦੇ ਵੇ, ਉਹ ਤਾਂ 2, 3, 4 ਕਰੋੜ ਰੁਪਏ ਲਾ ਕੇ ਨੈਸ਼ਨੈਲਿਟੀ ਮੁੱਲ ਲੈ ਲੈਂਦੇ ਵੇ। ਪੂਰੀ ਫੈਮਿਲੀ ਸੈੱਟ ਹੋ ਸਕਦੀ ਹੈ, ਪੈਸੇ ਕਿਤੇ ਨਹੀਂ ਜਾਣੇ, ਤੁਹਾਡੀ ਇਨਵੈਸਟਮੈਂਟ ਹੈ। ਤੁਸੀਂ ਗੋਲਡਨ ਵੀਜ਼ਾ ਲੈ ਲਓ ਅਤੇ ਸੈੱਟ ਹੋ ਸਕਦੇ ਜੀ। ਧੱਕੇ ਤਾਂ ਉਹੀ ਖਾਵੇ ਬੰਦਾ ਜਿਹਦੇ ਕੋਲ ਪੈਸੇ ਨਹੀਂ ਹੈਗੇ। ਹੁਣ ਜਿਹੜੇ ਅਮੀਰ ਆਦਮੀ ਹੈ, ਉਹ ਕੋਈ ਬੱਚਾ ਨਹੀਂ ਧੱਕਾ ਖਾਂਦਾ ਨਾ ਕੋਈ, ਉਹ ਆ ਕੇ ਨੈਸ਼ਨੈਲਿਟੀ ਲੈ ਲੈਂਦੇ ਵੇ, ਕਿਤੇ ਪੈਸਾ ਇਨਵੈਸਟ ਕਰ ਦਿੰਦੇ ਵੇ। ਹਾਂ, ਕਈ ਇੱਥੇ ਅਸੀਂ ਬੰਦੇ ਵੇਖੇ ਵੀ ਘਰੋਂ ਵੀ ਸੌਖੇ ਵੇ, ਪੈਸੇ ਵੀ ਚਾਰ ਕੋਲ ਹੈਗੇ ਸੀ, ਲੇਕਿਨ ਉਹ ਰਹਿੰਦੇ ਯਤੀਮਾਂ ਵਾਂਗੂ, ਬਾਹਰ ਆ ਗਏ ਵੀ ਸ਼ੇਅਰਿੰਗ ਵਿੱਚ, ਕਿਉਂਕਿ ਦਿਲ ਨਹੀਂ ਪੈਂਦਾ, ਪੈਸਾ ਖਰਚ ਕਰਨ ਨੂੰ ਦਿਲ ਨਹੀਂ ਕਰਦਾ। ਪੈਸੇ ਕਾਹਦੇ ਵਾਸਤੇ ਕਮਾਈ ਦੇ? ਕਮਾਉਂਦਾ ਤਾਂ ਬੰਦਾ ਇਸੇ ਕਰਕੇ ਵੀ ਬੱਚਾ ਤੰਗ ਨਾ ਹੋਵੇ। ਇੱਥੇ ਗਰੀਬ ਆਦਮੀਆਂ ਦੇ ਬੱਚੇ ਵੀ ਉੱਥੇ ਰਹਿ ਰਹੇ ਅਤੇ ਅਮੀਰਾਂ ਆਦਮੀ ਵੀ ਉੱਥੇ ਰਹਿ ਰਹੇ ਸ਼ੇਅਰਿੰਗ ਦੇ ਵਿੱਚ ਬੁਰੇ ਹਾਲਾਂ 'ਚ। ਅਸੀਂ ਇਹ ਨਹੀਂ ਕਹਿੰਦੇ ਵੀ ਰਹਿਣਾ ਮਾੜਾ ਹੈ, ਲੇਕਿਨ ਜੇ ਬੰਦੇ ਕੋਲ ਪੈਸੇ ਹੈਗੇ ਤਾਂ ਉਹਦਾ ਫਾਇਦਾ ਉਠਾਇਆ ਜਾਵੇ, ਕਿਉਂਕਿ ਪੱਕੇ ਹੋਣਾ ਜੇ ਹੈਗਾ ਤਾਂ ਫਿਰ ਥੋੜ੍ਹੀ ਮਿਹਨਤ ਕਰਨੀ ਪਏਗੀ, ਪੈਸੇ ਵੀ ਖਰਾਬ ਕਰਨੇ ਪੈਣਗੇ। ਇੱਥੇ ਲੋਕਾਂ ਰਿਸਕ ਵੀ ਬੜੇ ਲਏ ਵੇ, ਏਜੰਟਾਂ ਨੇ ਵੀ ਬੜੇ ਚੱਕਰ ਦਿੱਤੇ ਸੀ, ਆ ਜਾਓ ਇੰਗਲੈਂਡ, ਬਸ ਪੱਕੇ ਹੋ ਜਾਓਗੇ। ਇੱਥੋਂ ਤਕਰੀਬਨ 90% ਦੇ ਬੰਦੇ ਵਾਪਸ ਚਲੇ ਗਏ ਵੇ, ਜਿਹੜੇ ਬੰਦੇ ਇੱਥੇ ਆਏ ਸੀ। ਕੋਈ 2, 4, 5, 10% ਕਿਸੇ ਮਾਰ 'ਚ ਬੈਠੇ ਵੀ ਸ਼ਾਇਦ ਕੋਈ ਵਿਆਹ ਸ਼ਾਹ ਦਾ ਤੁੱਕਾ ਲੱਗ ਜੇ, ਲੇਕਿਨ ਅੱਜ ਕੱਲ੍ਹ ਵਿਆਹ ਵਾਲਾ ਤੁੱਕਾ ਵੀ ਦੋਸਤੋ ਖਤਮ ਹੋ ਗਿਆ ਇੱਥੇ। ਸਰਕਾਰਾਂ ਨੇ ਇੰਨੇ ਕੁ ਪੈਸੇ ਵਧਾ ਦਿੱਤੇ ਵੀ ਇੰਨੀ ਕੁ ਕਮਾਈ ਕਰੋਗੇ ਤਾਂ ਫਿਰ ਵਿਆਹ ਹੋਏਗਾ, ਉਹ ਵੀ ਜੇ ਤੁਸੀਂ ਲੀਗਲ ਰਹਿੰਦੇ ਪਏ ਹੋ। ਅਤੇ ਜੇ ਤੁਸੀਂ ਚੋਰੀ ਰਹਿੰਦੇ ਪਏ ਤਾਂ ਫਿਰ ਤਾਂ ਵਿਆਹ ਤੁਸੀਂ ਭੁੱਲ ਜਾਓ। ਫਿਰ ਜਿੰਨਾ ਚਿਰ ਮਰਜ਼ੀ ਰਹੀ ਜਾਓ, PR ਦੇ ਕੋਈ ਚਾਂਸ ਨਹੀਂ ਹੈਗੇ। ਇਸ ਕਰਕੇ ਉਹ ਮੁਲਕ ਚੁਣੋ ਜਿੱਥੇ ਤੁਹਾਨੂੰ ਅੱਗੇ ਫਿਊਚਰ ਨਜ਼ਰ ਆਉਂਦਾ। ਅੱਗੋਂ ਦੋਸਤੋ ਤੁਹਾਡੀ ਆਪਣੀ ਮਰਜ਼ੀ ਹੈ। ਅਤੇ ਜੇ ਤੁਹਾਨੂੰ ਟੀਕਾ ਲੱਗਾ ਹੋਇਆ ਨਾ ਇੰਗਲੈਂਡ ਦਾ, ਫਿਰ ਤੁਸੀਂ ਰਹਿ ਸਕਦੇ ਹੋ। ਫਿਰ ਪੈਸੇ ਪੂਸੇ ਖਰਾਬ ਕਰੋਗੇ, ਫਿਰ ਤੁਸੀਂ ਪਛਤਾਉਣਾ 2, 3, 4 ਸਾਲਾਂ ਬਾਅਦ, ਵਾਕਈ ਵੀ ਸਹੀ ਕਹਿੰਦੇ ਸੀ। ਕਿਉਂਕਿ ਮੌਕੇ 'ਤੇ ਨਾ ਬੰਦਾ ਨਹੀਂ ਸੋਚਦਾ, ਉਹ ਸੋਚਦਾ ਨਹੀਂ ਨਹੀਂ, ਮੈਂ ਆ ਗਿਆ ਨਾ ਇੰਗਲੈਂਡ, ਮੈਂ ਤਾਂ ਝੰਡੇ ਗੱਡ ਦੇਣੇ ਵੇ। ਇਹੋ ਸੋਚ ਕੇ ਇੱਥੇ ਸਾਰੇ ਆਏ ਝੰਡੇ ਗੱਡ ਦਿਆਂਗੇ। ਉਹ ਨਾ ਝੰਡੇ ਗੱਡੇ ਗਏ ਵੇ ਅਤੇ ਨਾ ਹੀ ਇੱਥੇ ਕੋਈ ਕੰਮ ਬਣਿਆ। ਹੁਣ ਮੂੰਹ ਛੁਪਾਉਂਦੇ ਵੇ, ਉਹ ਕਹਿੰਦੇ ਕੀ ਦਿਖਾਈਏ, ਜੇ ਵਾਪਸ ਚਲੇ ਗਏ ਉੱਥੇ ਇੱਜ਼ਤ ਨਹੀਂ ਹੋਣੀ ਇੰਡੀਆ 'ਚ। ਤੁਹਾਨੂੰ ਪਤਾ ਇੰਡੀਆ 'ਚ ਲੋਕੀ ਮਜ਼ਾਕ ਉਡਾਉਂਦੇ, ਉਹ ਆ ਗਏ ਆ ਬਸ। Thank you very much ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਵਾਲਿਆਂ ਦਾ।